ਇੱਕ ਗੱਲ ਸੱਚ ਦੱਸੀਂ, ਓਹਲਾ ਨਾ ਤਕਾਈਂ। ਹਜ਼ੂਰ ਕਹਿੰਦੇ, ਪੁੱਛ ਮਰਦਾਨਿਆ। ਕਹਿੰਦੇ, ਬਾਬਾ ਨਾ ਮੈਂ ਤੈਨੂੰ ਕਦੇ ਕੱਪੜਾ ਮੰਗਦਾ ਵੇਖਿਆ, ਬੋਲੋ Waheguru. ਨਾ ਮੈਂ ਤੈਨੂੰ ਕਦੇ ਰੋਟੀ ਮੰਗਦੇ ਵੇਖਿਆ, ਬੋਲੋ। ਨਾ ਮੈਂ ਕਦੇ ਤੈਨੂੰ ਪਾਣੀ ਮੰਗਦੇ ਵੇਖਿਆ। ਕਦੇ ਆਇਆ ਇਤਿਹਾਸ 'ਚ ਬਾਬੇ ਨੇ ਆਖਿਆ ਮਰਦਾਨਿਆ ਪਾਣੀ ਪਿਆ ਦੇ? ਕਦੇ ਨਹੀਂ ਸੁਣੀ ਨਾ ਕਥਾ। ਕਦੇ ਕੱਪੜੇ ਮੰਗੇ ਹੋਣ। ਉਹ ਗੋਝ ਦੀ ਗੱਲ ਜਨਮ ਸਾਖੀ 'ਚ ਲਿਖੀ ਹੈ। ਮੇਰੇ ਪਾਤਸ਼ਾਹ ਨੇ ਆਖਿਆ, ਮਰਦਾਨਿਆ ਪੁੱਛਣਾ ਕੀ ਚਾਹਣਾ ਏ? ਕਹਿੰਦੇ, ਬਾਬਾ ਸੱਚ ਦੱਸੀਂ ਤੇਰਾ ਗੁਜ਼ਾਰਾ ਕਿੱਦਾਂ ਹੁੰਦਾ? ਉੱਥੇ ਫਿਰ ਮਹਾਰਾਜ ਨੇ ਬਚਨ ਕਹੇ, ਮਰਦਾਨਿਆ ਗੁਰ ਪਰਮੇਸ਼ਰ ਨੇ ਸੰਤੋਖ ਦਿੱਤਾ, ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹੋ ਵਿਸੇਖ। ਕਹਿਣ ਲੱਗੇ, ਗੁਰੂ ਦਾਤੇ ਨੇ ਇੰਨੀ ਕੁ ਕਿਰਪਾ ਵਰਤਾਈ ਹੋਈ ਹੈ ਕਿ ਜਦੋਂ ਕੋਈ ਭੁੱਖੇ ਨੂੰ ਰੋਟੀ ਦਿੰਦਾ ਤੇ ਮੇਰਾ ਢਿੱਡ, ਬੋਲੋ, ਲੰਗਰ ਭੁੱਖਿਆਂ ਵਾਸਤੇ ਹੀ। ਹੁਣ ਤੇ ਲੰਗਰ ਵੀ ਬਦਲ ਗਏ।